ਜਮਾਤ ਚੌਥੀ, ਵਿਸ਼ਾ ਗਣਿਤ। ਖਾਲੀ ਸਥਾਨ ਵਿੱਚ ਵੱਡੇ, ਛੋਟੇ ਜਾਂ ਬਰਾਬਰ ਦਾ ਨਿਸ਼ਾਨ ਭਰੋ। ਸੰਖਿਆ 872 ਸੰਖਿਆ 1872 ਨਾਲੋਂ ਛੋਟੀ ਹੈ। ਸੰਖਿਆ 9876 ਸੰਖਿਆ 6799 ਨਾਲੋਂ ਵੱਡੀ ਹੈ। ਸੰਖਿਆ 2916 ਸੰਖਿਆ 2961 ਨਾਲੋਂ ਛੋਟੀ ਹੈ। ਸੰਖਿਆ 4234 ਸੰਖਿਆ 4234 ਦੇ ਬਰਾਬਰ ਹੈ। ਸੰਖਿਆ 3503 ਸੰਖਿਆ 3350 ਨਾਲੋਂ ਵੱਡੀ ਹੈ। ਸੰਖਿਆ 6004 ਸੰਖਿਆ 6040 ਨਾਲੋਂ ਛੋਟੀ ਹੈ। ਸੰਖਿਆ 5888 ਸੰਖਿਆ 8885 ਨਾਲੋਂ ਛੋਟੀ ਹੈ। ਸੰਖਿਆ 8751 ਸੰਖਿਆ 7851 ਨਾਲੋਂ ਵੱਡੀ ਹੈ। ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਵੱਡੀ ਤੋਂ ਵੱਡੀ ਸੰਖਿਆ ਪਹਿਚਾਨੋ ਅਤੇ ਲਿਖੋ। ਪਹਿਲੇ ਸਵਾਲ ਵਿੱਚ ਸੰਖਿਆਵਾਂ 872, 278, 827 ਅਤੇ 728 ਦਿੱਤੀਆਂ ਹਨ। ਇਹਨਾਂ ਸੰਖਿਆਵਾਂ ਵਿੱਚੋਂ ਵੱਡੀ ਤੋਂ ਵੱਡੀ ਸੰਖਿਆ 872 ਹੈ। ਅਗਲੇ ਸਵਾਲ ਵਿੱਚ ਸੰਖਿਆਵਾਂ 6060, 6006, 6600 ਅਤੇ 6660 ਦਿੱਤੀਆਂ ਗਈਆਂ ਹਨ। ਇਹਨਾਂ ਵਿੱਚੋਂ ਵੱਡੀ ਸੰਖਿਆ 6660 ਹੈ।
ਅਗਲੇ ਸਵਾਲ ਵਿੱਚ ਸੰਖਿਆਵਾਂ 5831, 1358, 3185 ਅਤੇ 8135 ਦਿੱਤੀਆਂ ਗਈਆਂ ਹਨ। ਇਹਨਾਂ ਸੰਖਿਆਵਾਂ ਵਿੱਚੋਂ ਵੱਡੀ ਤੋਂ ਵੱਡੀ ਸੰਖਿਆ 8135 ਹੈ। ਅਗਲੇ ਸਵਾਲ ਵਿੱਚ ਦਿੱਤੀਆਂ ਸੰਖਿਆਵਾਂ 4743, 7434, 4473, 4437 ਹਨ। ਇਹਨਾਂ ਸੰਖਿਆਵਾਂ ਵਿੱਚੋਂ ਵੱਡੀ ਤੋਂ ਵੱਡੀ ਸੰਖਿਆ 7434 ਹੈ। ਅਗਲੇ ਸਵਾਲ ਵਿੱਚ ਦਿੱਤੀਆਂ ਸੰਖਿਆਵਾਂ 872, 3827, 5183 ਅਤੇ 3172 ਵਿੱਚੋਂ ਵੱਡੀ ਤੋਂ ਵੱਡੀ ਸੰਖਿਆ 5183 ਹੈ। ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਛੋਟੀ ਤੋਂ ਛੋਟੀ ਸੰਖਿਆ ਪਹਿਚਾਨੋ ਅਤੇ ਲਿਖੋ। ਸੰਖਿਆ 964, 772, 838 ਅਤੇ 946 ਵਿੱਚੋਂ ਛੋਟੀ ਤੋਂ ਛੋਟੀ ਸੰਖਿਆ 772 ਹੈ। ਦਿੱਤੀਆਂ ਸੰਖਿਆਵਾਂ 8118, 8108, 8810 ਅਤੇ 1818 ਵਿੱਚੋਂ ਛੋਟੀ ਤੋਂ ਛੋਟੀ ਸੰਖਿਆ 1818 ਹੈ। ਇਸ ਸਵਾਲ ਵਿੱਚ ਦਿੱਤੀਆਂ ਸੰਖਿਆਵਾਂ 3234, 2343, 2334 ਅਤੇ 3342 ਵਿੱਚੋਂ ਛੋਟੀ ਤੋਂ ਛੋਟੀ ਸੰਖਿਆ 2334 ਹੈ। ਦਿੱਤੀਆਂ ਸੰਖਿਆਵਾਂ 927, 3972, 9327 ਅਤੇ 4638 ਵਿੱਚੋਂ ਛੋਟੀ ਤੋਂ ਛੋਟੀ ਸੰਖਿਆ 927 ਹੈ।
ਇਸ ਸਵਾਲ ਵਿੱਚ ਦਿੱਤੀਆਂ ਸੰਖਿਆਵਾਂ 4348, 4483, 4834 ਅਤੇ 3448 ਵਿੱਚੋਂ ਛੋਟੀ ਤੋਂ ਛੋਟੀ ਸੰਖਿਆ 3448 ਹੈ।